ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਗੱਭਣ, ਥੋੜੇ ਦਿਨਾਂ ਦੀ ਕੱਚੀ ਆ, ਜਰਸੀ ਆ ਗਈ, ਤੇ ਦੋ ਆ ਗਈਆਂ ਤਾਜ਼ੀਆਂ ਸੂਈਆਂ, ਬੱਚੇ ਇਹਨਾਂ ਮਗਰ ਆ ਗਏ ਬਈ ਵੱਛੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਦਵਿੰਦਰ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ, ਬਹੁਤ ਸੋਹਣਾ ਚੱਲੀ ਜਾਂਦਾ ਬਾਈ, ਰੱਬ ਦੀ ਕਿਰਪਾ ਨਾਲ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਫਿਰ ਤਿੰਨ ਨਗ ਆ?
ਹਾਂਜੀ ਵੀਰੇ, ਅੱਜ ਤਿੰਨ ਨਗ ਨੇ। ਹਾਂ, ਇੱਕ ਗੱਭਣ ਆ, ਦੋ ਸੂਈਆਂ ਹੋਈਆਂ ਵੈੜਾਂ।
ਠੀਕ ਆ। ਰੇਟ ਫਿਰ ਜਾਇਜ਼ ਹੀ ਹੋਣਗੇ ਪਹਿਲਾਂ ਨੂੰ?
ਹਾਂਜੀ। ਰੇਟ ਵੀਰੇ ਆਪਣੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ ਤੇ ਮਤਲਬ ਕਿ ਅੱਜ ਵੀ ਜਾਇਜ਼ ਹੀ ਹੋਣਗੇ ਬਸ।
ਠੀਕ ਆ ਬਾਈ।
ਹਾਂਜੀ ਹਾਂਜੀ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ?
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਆ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਸੁਖਪੁਰਾ 4 ਕਿਲੋਮੀਟਰ ਪੈਂਦਾ ਤੇ ਇਧਰੋਂ ਤਪਾ ਸ਼ਹਿਰ ਵੀ ਆਪਾਂ ਨੂੰ 4-5 ਕਿਲੋਮੀਟਰ ਪੈਂਦਾ। ਹਾਂ, ਪੱਖੋ ਕੈਂਚੀ ਆਪਾਂ ਨੂੰ 8 ਕਿਲੋਮੀਟਰ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਨੰਬਰ 73551 97660 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ
ਬਾਈ ਪਹਿਲੇ ਨੰਬਰ ਵਾਲੀ ਜਰਸੀ ਤੋਂ ਸ਼ੁਰੂ ਕਰ ਦਈਏ।
ਹਾਂਜੀ ਵੀਰੇ, ਇਧਰੋਂ ਸ਼ੁਰੂ ਕਰ ਲਓ।
ਕਿਹੜਾ ਸੂਆ ਸੂੰਦੀ ਆ ਬਾਈ ਇਹ?
ਇਹ ਵੀਰੇ ਦੂਸਰਾ ਸੂਆ ਵਹਿੜ ਸੂੰਦੀ ਆ। ਹਾਂ ਜੀ।
ਕਿੰਨੇ ਟਾਈਮ ਦੀ ਕੱਚੀ ਆ ਬਾਈ?
ਇਹ ਵੀਰੇ ਇਹਦੇ 15 ਤਰੀਕ ਨੂੰ ਦਿਨ ਪੂਰੇ ਆ।
15 ਤਰੀਕ ਨੂੰ।
ਹਾਂ, ਆਪਣੇ ਪਿੰਡੋਂ ਹੀ ਵਹਿੜ ਲੈਤੀ ਹੈਗੀ ਤੇ 15 ਤਰੀਕ ਨੂੰ ਇਹ ਦਿਨ ਪੂਰੇ ਨੇ। ਪਹਿਲਣ ਨੇ 13 ਕਿਲੋ ਦੁੱਧ ਦਿੱਤਾ ਹੈਗਾ।
ਠੀਕ ਆ।
ਹਾਂ, ਆਪਾਂ ਬਾਹਲਾ ਨਹੀਂ ਕਹਿੰਦੇ, 13-14 ਦੀ ਗਰੰਟੀ ਕੋਈ ਆਪਾਂ ਇਸ ਵਾਰ ਦਿੰਨੇ ਆ।
ਠੀਕ ਆ ਬਾਈ।
ਹਾਂ, ਤੇ ਸਾਊ ਸੀਲਾ ਬਾਈ, ਠੰਡੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਊਂ ਸਾਊ ਸੀਲ ਆ।
ਲੋ ਜਿਵੇਂ ਮਰਜ਼ੀ ਹੱਥ ਮਾਰੀ ਚਲੋ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਬਾਕੀ ਥਣ ਬੜਾ ਚੰਗਾ, ਮੱਝ ਨਾਲ ਦਾ ਆ ਗਿਆ ਨਾ।
ਅੱਛਾ, ਥਾਣ ਬਾਹਲਾ ਚੰਗਾ ਲੱਗਿਆ ਹੋਇਆ ਬਾਈ। ਲੋ ਹਾਂ, ਧਾਰ ਧੂਰ ਬਹੁਤ ਚੰਗੀ ਆ ਬਾਈ।
ਸਹੀ ਗੱਲ ਆ। ਠੀਕ ਆ। ਧਾਰ ਬਾਈ ਕਹਿੰਦੇ ਬਹੁਤ ਚੰਗੀ ਆ।
ਹਾਂ, ਬੌਲਾ ਬਣਿਆ ਪਿਆ ਹੈਗਾ।
ਬਾਕੀ ਥਣ ਨਾ ਬਾਈ ਮੱਝ ਨਾਲ ਦਾ ਹੈਗਾ, ਚਾਰੇ ਥਣ ਪੂਰੀ ਵਿੱਥੀ ਤੇ ਲੱਗੇ ਵੇ।
ਲਓ। ਹਾਂਜੀ ਹਾਂਜੀ,
ਕਿਆ ਬਾਤ ਆ ਬਾਈ।
ਬਾਹਲਾ ਸੋਹਣਾ ਥਾਣ ਆ ਬਾਈ, ਮੁੱਠੀ ਵਾਲਾ ਥਾਣ ਲੱਗਿਆ ਹੋਇਆ ਹੈਗਾ।
ਸਹੀ ਗੱਲ ਆ। ਬਾਕੀ ਕੋਈ ਵੀਰ ਬਾਈ ਛੋਟੀ ਮੰਨ ਕੇ ਨਾ ਆਇਓ।
ਨਾ ਨਾ ਵੀਰੇ, ਪੂਰੇ ਵਧੀਆ, ਮਤਲਬ ਕਿ ਚੰਗੇ ਕੱਦ ਕਾਠ ਦਾ।
ਚੰਗੇ ਕੱਦ ਕਾਠ ਦਾ, ਜਿਵੇਂ ਜਰਸੀ ਦਾ ਕੱਦ ਹੁੰਦਾ ਹੈਗਾ ਹਨਾ।
ਹਾਂਜੀ ਹਾਂਜੀ ਹਾਂਜੀ, ਪੰਜਾਬ ਵਾਲੀ ਜਰਸੀ ਆ ਬਾਈ ਇਹ, ਤੇ ਐਵੇਂ ਨਹੀਂ ਹੈਗਾ ਕੋਈ ਬਾਹਲਾ ਛੋਟਾ ਕੱਦ ਨਹੀਂ ਹੈਗਾ ਇਹਦਾ।
ਸਹੀ ਗੱਲ ਆ ਬਾਈ। ਖੋਲਿਓ ਬਾਈ ਦਵਿੰਦਰ ਨੂੰ ਤੋਰਿਓ।
ਖੋਲਿਓ ਜਗਰਾਜ। ਅੱਛਾ, ਐ ਸੀਲ ਠੰਡੀ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਇਹਦੀ।
ਠੀਕ ਆ ਬਾਈ।
ਹਾਂ, ਕਿਉਂਕਿ ਇਹ ਆਪਣੇ ਪਿੰਡ ਦੀ ਵਹਿੜ ਆ, ਤਿੰਨੋਂ ਹੀ ਵਹਿੜਾਂ ਸੀਲ ਠੰਡੀਆਂ ਨੇ ਤੇ ਵੀ ਇਹ ਹੈਗਾ ਆਪਣੀ ਫੁੱਲ ਗਾਰੰਟੀ ਹੋਵੇ ਚੀਜ਼ ਦੀ।
ਠੀਕ ਆ ਬਾਈ।
ਹਾਂਜੀ ਹਾਂਜੀ। ਅੱਛਾ, ਖਾਣ ਪੀਣ ਨੂੰ ਬਾਈ ਜਿਵੇਂ ਮਰਜ਼ੀ ਮਤਲਬ ਕਿ ਪਾਈ ਚੱਲੋ, ਦੂਜੇ ਪਾਸੇ ਵੀ ਖਿੱਚਦੀ ਹੈਗੀ।
ਠੰਡੀਆਂ ਸੀਲ ਬਾਈ ਕਹਿੰਦੇ ਤਿੰਨ। ਸਹੀ ਗੱਲ ਆ, ਲੈ ਖਾਣ ਪੀਣ ਨੂੰ ਖੁੱਲੀ ਆ।
ਹਾਂ, ਖਾਣ ਪੀਣ ਨੂੰ ਬਾਹਲੀ ਖੁੱਲੀ ਹੈ ਵਹਿੜ।
ਬਾਕੀ ਫੇਸ ਵਗੈਰਾ ਬੜਾ ਪਿਆਰਾ ਆ ਗਿਆ ਨਾ ਦਵਿੰਦਰ।
ਹਾਂਜੀ ਹਾਂਜੀ ਵੀਰੇ, ਹਾਂਜੀ। ਤੋਰਾ ਤੂਰਾ ਵਹਿੜ ਦਾ, ਵਹਿੜ ਦੀਆਂ ਬਰੀਕੀਆਂ, ਬਹੁਤ ਚੰਗੀ ਵਹਿੜ ਆ ਬਾਈ ਇਹ।
ਰੰਗ ਰੂਪ ਬਾਈ ਚੈੱਕ ਕਰੋ, ਤੋਰਾ ਤਾਰਾ। ਸਹੀ ਗੱਲ ਆ। ਕਿਆ ਬਾਤ।
ਹਾਂਜੀ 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 ਵੀਰੇ, ਹਾਂਜੀ।
ਬਰੀਕੀ ਅੰਗ ਆ ਗਈ ਹੈ ਨਾ ਸਾਰਾ। ਕਿਆ ਬਾਤ।
ਚੰਗੀ ਸੇਵਾ ਤੇ ਮਤਲਬ ਵਧੀਆ ਦੁੱਧ ਵੀ ਲੈ ਸਕਦਾ 13-14 ਦੀ, ਪਰ ਆਪਾਂ ਇਸ ਵਾਰ ਵੀ ਗਾਰੰਟੀ ਦਿੰਨੇ ਆ।
ਠੀਕ ਆ।
ਹਾਂ, ਜੇ ਕੋਈ ਵਧੀਆ ਸਮਾਈ ਆ ਤਾਂ ਉਹ ਵੱਖਰੀ ਗੱਲ ਆ। ਹਾਂਜੀ ਵੀਰੇ।
ਬਾਕੀ ਥਣਾਂ ਦਾ ਜਿਹੜਾ ਸਾਈਜ਼ ਆ ਬਾਹਲਾ ਚੰਗਾ ਆ ਗਿਆ ਹਨਾ।
ਬਾਹਲਾ ਚੰਗਾ ਵੀਰੇ, ਚਾਹੇ ਜਵਾਕ ਚੋਈ ਜਾਣ, ਮੋਟੀ ਮੋਟੀ ਧਾਰ ਪੈਂਦੀ ਹੈ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ, ਆਪਾਂ ਪਾਸ ਕਰ।
ਤੇ ਦਵਿੰਦਰ, ਮੁੱਲ ਇਹਦਾ ਕੀ ਰਹਿਣ ਵਾਲਾ ਬਾਈ ਅੱਜ?
ਮੁੱਲ ਵੀਰੇ ਬਸ ਮਤਲਬ ਕਿ ਛੋਟਾ ਜਿਹਾ ਮੁੱਲ ਹੈ ਇਹਦਾ, ਕੋਈ ਬਾਹਲਾ ਨਹੀਂ ਹੈਗਾ। ਹਾਂ, ਅੱਜ ਇਹ ਬਸ ਆਪਾਂ 48,000 ਦੀ ਵੈਟ ਦੇ ਦਿਆਂਗੇ।
ਟੋਟਲੀ?
ਹਾਂ, ਟੋਟਲੀ ਵੀਰੇ।
ਚੱਕੋ ਬਾਈ, ਅੱਜ ਬਾਈ ਕਹਿੰਦਾ 48,000 ਦੀ ਵੈੜ ਦੇ ਦਾਂਗੇ।
ਹਾਂਜੀ ਹਾਂਜੀ
ਨਾੜਾਂ ਨੂੜਾਂ ਦੇਖੋ ਬਾਈ ਕਰਮ ਵਾਲੀ ਦੇ ਲੇਵੇ ਤੇ ਬਰੀਕੀ ਜਾ।
ਹਾਂਜੀ ਹਾਂਜੀ ਵੀਰੇ, 15 ਤਰੀਕ ਨੂੰ ਦਿਨ ਪੂਰੇ, ਅੱਜ 11 ਤਰੀਕ ਹੋ ਗਈ ਆ, 12 ਹੋ ਗਈ ਆ, ਬਸ 3-4 ਦਿਨਾਂ ਨੂੰ ਇਹਨੇ ਸੂ ਪੈਣਾ।
ਬਾਕੀ ਕਿੰਨੇ ਕੁ ਦਿਨ ਹਜੇ ਕੱਢ ਜੂ? 12, ਸਹੀ ਗੱਲ ਆ।
ਹਾਂਜੀ ਵੀਰੇ।
ਤੇ ਅੱਗੇ ਬਾਈ ਦਵਿੰਦਰ 2 ਨੰਬਰ ਤੇ ਕਿਹੜਾ ਸੂਆ?
ਹਾਂਜੀ ਵੀਰੇ, ਇਹ ਵੀ ਵੀਰੇ ਦੂਸਰਾ ਸੂਆ ਬੈੜ ਸੂੰਦੀ ਹੈਗੀ। ਹਾਂ, ਤੇ ਅੱਜ ਇਹਨੂੰ ਮਤਲਬ ਕਿ ਪਰਸੋਂ ਸੂਈ ਹੈਗੀ।
ਠੀਕ ਆ।
ਹਾਂ, ਪਰਸੋਂ ਸ਼ਾਮ ਨੂੰ ਸੂਈ ਆ ਇਹ। ਤੇ ਹੁਣ ਇਸ ਵਕਤ ਇਹ ਥੱਲੇ 13-14 ਕਿਲੋ ਬੌਲਾ।
ਠੀਕ ਆ ਬਾਈ। ਠੀਕ ਆ।
ਤੇ ਮਾਲਕਾਂ ਦੇ ਦੱਸਣ ਦੀ ਗੱਲ ਹੈਗੀ 17-18 ਕਿਲੋ ਦੁੱਧ ਦਿੰਦੀ ਆ ਇਹ ਬੈੜ। ਹਾਂ, ਤੇ ਸੀਲ ਠੰਡੀ ਤੇ ਧਾਰ ਧੂਰ ਚੋਣ ਚੂਣ ਬਾਹਲਾ ਚੰਗਾ ਬਾਈ ਬੈੜ ਦਾ। ਹਾਂ, ਫਾੜੀ ਵਾਲਾ ਬਾਈ, ਚੋਣ ਤਾਂ ਬਸ ਬਹਿ ਜਾ ਉੱਠ ਜਾਈ ਆ।
ਲੇਵਾ ਅਸਲ ਵਿੱਚ ਫਾੜੀ ਵਾਲਾ ਗਿਆ ਨਾ।
ਹਾਂ, ਮੋਟੀ ਮੋਟੀ ਚੋਣ ਹੈਗਾ।
ਸਹੀ ਗੱਲ ਆ ਬਾਈ। ਤੇ ਬਾਈ ਦਵਿੰਦਰ, ਬੱਚੇ ਦੀ ਗੱਲ ਕਰੀਏ, ਬੱਚਾ ਕੀ ਹੈ ਇਹਦੇ ਮਗਰ?
ਬੱਚੀ ਹੈ ਵੀਰੇ। ਹਾਂ, ਬਹੁਤ ਚੰਗੀ ਬੱਚੀ ਦਿੱਤੀ ਹੈਗੀ।
ਬੱਸੀ ਬੜੀ ਚੰਗੀ ਦਿੱਤੀ ਹੈ ਨਾ, ਕਿਆ ਬਾਤ, ਸਾਂਭਣ ਵਾਲੀ ਚੀਜ਼ ਆ ਗਈ ਨਾ।
ਤੇ ਲਓ ਦੇਖੋ ਫੇਸ ਫੂਸ ਦੇਖੋ ਬੱਚੀ ਦਾ। ਹਾਂਜੀ ਹਾਂਜੀ ਵੀਰੇ, ਹਾਂਜੀ।
ਸਹੀ ਗੱਲ ਆ। ਫੇਸ ਵਗੈਰਾ ਬੱਚੇ ਦਾ ਬਾਈ ਚੈੱਕ ਕਰੋ, ਬੜਾ ਪਿਆਰਾ ਹਨਾ।
ਹਾਂ, ਬਹੁਤ ਚੰਗੀ ਬੱਚੀ ਹੈਗੀ।
ਬਾਕੀ ਆਪਾਂ ਥਣ ਬਾਈ ਨੇੜਿਓਂ ਚੈੱਕ ਕਰਵਾਉਣੇ, ਥਣ ਬਹੁਤ ਚੰਗੇ ਲੱਗੇ ਪਏ ਯਾਰ।
ਹਾਂਜੀ ਹਾਂਜੀ, ਲਓ ਜਿਵੇਂ ਮਰਜੀ ਬਾਈ। ਲਓ ਚਵਾਈ ਤਾਂ ਬਾਈ ਮੈਂ ਤੁਹਾਨੂੰ ਦੱਸਿਆ ਹੀ, ਬਹਿ ਜਾ ਉੱਠ ਵਾਲਾ ਕੰਮ ਆ, ਉਂਗਲ ਵਰਗੀ ਧਾਰ ਪੈਂਦੀ ਆ।
ਤੇ ਦਵਿੰਦਰ, ਚਵਾਈ ਕਿਵੇਂ ਆ ਬਾਈ ਲੱਗੀ?
ਆਪਾਂ ਧਾਰਾਂ ਹੀ ਮਾਰ ਦਾਂਗੇ, ਕੋਈ ਗੱਲ।
ਠੀਕ ਆ। ਠੀਕ ਆ।
ਹਾਂਜੀ ਹਾਂਜੀ, ਧਾਰਾਂ ਮਾਰ ਦਾਂਗੇ।
ਧਾਰਾਂ ਵੀ ਬਾਈ ਕਹਿੰਦਾ ਮਾਰ ਦਿਆਂਗੇ, ਚੱਕਰ ਹੀ ਨਹੀਂ। ਚਾਰ ਹੀ ਥਣ ਆ ਬਾਈ, ਕੋਈ ਫੋੜ ਸਾਂਗ ਨਹੀਂ ਕਿ ਨਹੀਂ।
ਹਾਂਜੀ ਹਾਂਜੀ ਵੀਰੇ, ਭੋਰਾ ਵੀ ਨਹੀਂ ਆਪਣੀ, ਮਤਲਬ ਕਿ ਫੁੱਲ ਗਾਰੰਟੀ ਹੋਊਗੀ।
ਖੋਲਿਓ ਬਾਈ ਤੋਰ ਦੇ।
ਕੋਈ ਥਣ ਘੱਟ ਆ, ਕੋਈ ਭੂਰ ਸ਼ਰਲੇ ਦੀ, ਆਪਣੀ ਕੋਈ ਗੰਢ ਦੀ, ਉਹਦੀ ਆਪਣੀ ਫੁੱਲ ਗਾਰੰਟੀ ਹੋਊ।
ਠੀਕ ਆ ਬਾਈ।
ਪੈਰ ਵੀ ਚੱਕ ਜੋ ਵੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ ਬਾਈ।
ਹਾਂਜੀ ਵੀਰੇ।
ਬਾਕੀ ਗਰਮੀਆਂ ਦਾ ਤੋਹਫਾ ਆ ਗਿਆ ਨਾ।
ਹਾਂਜੀ ਹਾਂਜੀ, ਗਰਮੀਆਂ ਦਾ ਤੋਹਫਾ ਇੱਕ ਹੋਰ ਆ, ਮਤਲਬ ਕਿ ਇਹਦੇ ਨਾਲ ਲੰਪੀ ਸਕਿਨ ਆਈ ਹੋਈ ਸੀ ਬੈਡ ਦੇ, ਤੇ ਉਹ ਦਿੱਕਤ ਕੋਈ ਨਹੀਂ ਇਹਦੀ।
ਠੀਕ ਆ। ਇਹਦੇ ਦਾਗ ਰਹਿ ਗਏ ਬਾਈ।
ਹਾਂ, ਦਾਗ ਰਹਿ ਗਏ ਬਸ, ਇਹਨੂੰ ਦਿੱਕਤ ਭੋਰਾ ਵੀ ਨਹੀਂ ਹੈਗੀ।
ਠੀਕ ਆ ਬਾਈ।
ਹਾਂਜੀ ਹਾਂਜੀ ਵੀਰੇ।
ਦਿੱਕਤ ਬਾਈ ਕਹਿੰਦਾ ਕੋਈ ਨਹੀਂ ਬਾਈ, ਦਾਗ ਰਹਿ ਗਏ ਸੀ ਇਕੱਲੇ ਥੋੜੇ ਜਿਹੇ, ਹੋਰ ਕੋਈ ਦਿੱਕਤ ਨਹੀਂ ਗੀ। ਤੇ ਬਾਕੀ ਬੱਚਾ ਜਿਹੜਾ ਇਹਦੇ ਮਗਰ ਨਾ ਬੱਸੀ ਆ ਗਈ, ਬੱਸੀ ਵੀ ਬਹੁਤ ਕੁਆਲਿਟੀ ਦਿੱਤੀ ਵੀ ਆ ਕਰਮ ਵਾਲੀ ਨੇ। ਤੇ ਦਵਿੰਦਰ, ਇਹਦਾ ਮੁੱਲ ਬਾਈ ਕੀ ਰਹਿਣ ਵਾਲਾ ਅੱਜ?
ਇਹਦਾ ਵੀਰੇ ਬਸ ਕੋਈ 65 ਨਹੀਂ, ਕੋਈ 60 ਨਹੀਂ, ਤੇ ਇਹ ਆਪਾਂ 58,000 ਦੀ ਬੈਡ ਦੇ ਦਿਆਂਗੇ।
ਕੋਈ 65 ਨਹੀਂ, ਕੋਈ 60 ਨਹੀਂ, 58,000 ਰੁਪਏ ਦੀ ਬਾਈ।
ਹਾਂ, 58,000 ਦੀ ਬੈਡ ਦੇ ਦਿਆਂਗੇ ਆਪਾਂ।
ਠੀਕ ਆ ਬਾਈ।
ਹਾਂ, ਬੈਡ ਨੇ ਤਾਂ ਨਾ ਮਤਲਬ ਕਿ ਖਾ ਪੀ ਕੇ ਕੁਝ ਹੋਰ ਹੀ ਹੋ ਜਾਣਾਗਾ ਇਹਦਾ, ਬੌਲੇ ਚ ਆ ਬੈਡ ਇਹ।
ਕਿਆ ਬਾਤ ਹੈ, ਲੈ ਥਣਾ ਦਾ ਸਾਈਜ਼ ਦੇਖੋ, ਬੜਾ ਗੈਪ ਤੇ ਥਣਾ ਹਨਾ।
ਹਾਂਜੀ ਹਾਂਜੀ ਹਾਂਜੀ, ਬਾਹਲਾ ਚੰਗਾ ਥਣ ਆ ਬਾਈ।
ਸਹੀ ਗੱਲ ਆ।
ਹਾਂ, ਧਾਰਾਂ ਮਾਰ ਦਿੰਨੇ ਆ ਜਗਰਾ, ਧਾਰਾਂ ਮਾਰ ਦੋ
ਤੇ ਧਾਰਾਂ ਮਾਰੋਗੇ ਬਾਈ? ਮਾਰ ਦੋ। ਲੈ ਬਾਈ, ਚਵਾਈ ਚੈੱਕ ਕਰੋ, ਬੜਾ ਚੋਣ ਚੰਗਾ ਲੱਗਾ ਦਵਿੰਦਰ ਹਨਾ।
ਬਾਈ। ਚੋਣ ਚੂਣ ਦਾ ਬਾਹਲਾ ਚੰਗਾ ਗਾ, ਜਿਹੜਾ ਮਰਜੀ ਬਹਿ ਜੇ, ਇਹ ਵੀ ਗੱਲ ਆ ਹੈ।
ਕਿਆ ਬਾਤ ਆ ਬਾਈ, ਲੈ
ਚੋਣ ਦੀ ਤਾਂ ਕੋਈ ਤਥ ਹੀ ਨਹੀਂ ਹੈਗੀ ਬੈੜ ਚ।
ਸਹੀ ਗੱਲ ਆ, ਪਤਾ ਲੱਗਦਾ ਅਸਲ ਵਿੱਚ ਚਵਾਈ ਦਾ ਨਾ।
ਹਾਂਜੀ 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 ਵੀਰੇ।
ਇੱਕ ਨੰਬਰ ਚਵਾਈ ਆ। ਇਹ ਧਾਰਾਂ ਕਿੰਨੀਆਂ ਕੁ ਮਾਰੀਆਂ? ਦੁੱਧ ਬਹੁਤ ਗਿਰ ਗਿਆ ਨਾ।
ਹਾਂ, ਦੇਖ ਲਓ ਬਾਈ, ਦੁੱਧ ਸੁੱਖ ਨਾਲ ਹੈ ਤੁਰ ਪਿਆ।
ਨਾਲੇ ਕੋਈ ਬੱਚਾ ਨਹੀਂ ਲਾਇਆ ਬਾਈ, ਕੋਈ ਨਿਆਣਾ ਨਹੀਂ ਲਾਇਆ ਵੀਰ ਨੇ, ਸਿੱਧਾ ਹੀ ਬਹਿ ਗਿਆ ਥੱਲੇ ਹਨਾ।
ਹਾਂ, ਕੋਈ ਨਿਆਣਾ ਨਹੀਂ ਬਾਈ, ਜਿਵੇਂ ਮਰਜ਼ੀ ਬਹਿ ਜਾਓ। ਹਾਂ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਸਹੀ ਗੱਲ ਆ। ਨਾਲੇ ਗੱਲ ਹੋਰ ਆ ਬਾਈ, ਤੁਹਾਨੂੰ 58,000 ਰੁਪਏ ਦੋ ਮਿਲ ਜਾਣਗੇ ਕਿ ਨਹੀਂ?
ਹਾਂ ਵੀਰੇ, ਵੱਛੀ ਹੈਗੀ 5-7 ਹਜ਼ਾਰ ਦੀ ਤਾਂ ਐ ਸਮਝ ਲਓ ਵੀ ਅੱਜ ਵੱਛੀ ਹੈ ਇਹ।
ਸਹੀ ਗੱਲ ਆ ਬਾਈ।
ਹਾਂ।
ਤੇ ਅੱਗੇ ਦਵਿੰਦਰ 3 ਨੰਬਰ ਤੇ ਇਹ ਕਿਹੜਾ ਸੂਆ ਸੂਈ ਵੀ ਆ?
ਹਾਂਜੀ ਵੀਰੇ, ਇਹ ਵੀ ਵੀਰੇ ਦੂਸਰਾ ਸੂਆ ਵਹਿੜ ਸੂਈ ਹੋਈ ਹੈਗੀ। ਇਹ ਆਪਣੇ ਗਵਾਂਢ ਪਿੰਡੋਂ ਲੈਤੀ ਹੈਗੀ ਤੇ ਵਹਿੜ ਦੀ ਸਹਿਦੀ ਸੂਦੀ ਬਹੁਤ ਆ ਸੁੱਖ ਨਾਲ।
ਠੀਕ ਆ।
ਹਾਂ, ਪਿਛਲੇ ਸੂਏ ਮਤਲਬ 26 ਲੀਟਰ ਦੁੱਧ ਦਿੱਤਾ ਇਹਨੇ।
ਠੀਕ ਆ ਬਾਈ।
ਹਾਂ, ਪਹਿਲਣ ਨੇ। ਤੇ ਇਸ ਵਾਰ ਹੁਣ ਮਤਲਬ ਕਿ ਥੋੜਾ ਜਿਹਾ ਨਾ ਇਹ ਓਪਰਾ ਕਰੀ ਜਾਂਦੀ ਆ, ਆਪਾਂ 20 ਲੀਟਰ ਦੁੱਧ ਚੋ ਕੇ ਲਿਆਏ ਆ ਇਹਦੇ ਥੱਲੋਂ।
ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਅੱਜ ਵੀਰੇ ਚੌਥਾ ਦਿਨ ਹੈ ਇਹਦਾ।
ਚੌਥਾ ਦਿਨ।
ਹਾਂ, ਮਗਰ ਇਹਦੇ ਵੀ ਵੱਛੀ ਹੈਗੀ, ਬਹੁਤ ਚੰਗੀ ਆ।
ਠੀਕ ਹੈ ਬਾਈ।
ਤੇ ਅੱਜ ਮਤਲਬ ਚੌਥਾ ਦਿਨ ਆ, ਆਪਾਂ 20 ਲੀਟਰ ਲਏ ਸੀ, ਥੋੜਾ ਜਿਹਾ ਘਰ ਦਾ ਕਰਕੇ 18 ਲੀਟਰ ਇਸ ਵਕਤ ਤਿਆਰ ਹੈ ਗਾਂ ਥੱਲੇ।
ਤੇ ਬੱਚਾ ਵੀ ਇਹਦੇ ਮਗਰ ਵੀ ਚੰਗੀ ਆ ਗਈ ਹਨਾ।
ਬੱਚੀ ਹੈ ਵੀਰੇ, ਹਾਂ, ਬਹੁਤ ਚੰਗੀ ਵੱਛੀ ਹੈਗੀ। ਲਓ, ਹਾਂਜੀ, ਬਹੁਤ ਸੋਹਣੀ ਹੈਗੀ ਸੁੱਖ ਨਾਲ।
ਸਹੀ ਗੱਲ ਆ ਬਾਈ, ਲੈ ਕਿਆ ਬਾਤ। ਤੇ ਦਵਿੰਦਰ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਵੀਰੇ 25 ਪਲੱਸ ਹੀ ਚੱਲਣਾ ਇਹਨੇ।
ਠੀਕ ਆ।
ਹਾਂ ਹੈ
ਤੇ ਜੇ ਮੰਨ ਕੇ ਚੱਲੋ ਕੋਈ ਵੀਰ ਇੱਕ ਦੋ ਟਾਈਮ ਤਸੱਲੀ ਕਰਨੀ ਚਾਹੁੰਦਾ?
ਬਾਈ, ਤਸੱਲੀ ਕਰਕੇ ਆਪਦੀ ਹੈ ਫੁੱਲ ਗਾਰੰਟੀ ਨਾਲ ਲੈ ਕੇ ਜਾਵੇ।
ਠੀਕ ਆ ਬਾਈ।
ਹਾਂ, ਆਪਣੇ ਕੋਲੇ ਅੱਜ ਮਤਲਬ ਸ਼ਾਮ ਨੂੰ ਆਈ ਹੈ, ਰਾਤ ਸ਼ਾਮ ਨੂੰ ਆਈ ਆ।
ਰਾਤ ਸ਼ਾਮ ਨੂੰ ਬਾਈ।
ਹਾਂ, ਜਿਵੇਂ ਵੈਸੇ ਬੰਦਿਆਂ ਨੇ ਕਿਹਾ ਉਵੇਂ ਹੀ ਨਿਕਲੀ ਆ ਵਹਿੜ।
ਠੀਕ ਆ ਬਾਈ।
ਹਾਂਜੀ ਵੀਰੇ, ਬਹੁਤ ਚੰਗੀ ਵਹਿੜ ਹੈ।
ਲੈ ਬਾਕੀ ਥਾਣਾ ਦੇਖੋ, ਥਣ ਬਹੁਤ ਚੰਗਾ ਆ ਗਿਆ ਨਾ ਇਹਦੇ ਵੀ।
ਥਣ ਬਹੁਤ ਚੰਗਾ ਬਾਈ, ਚੋਣ ਚੂਣ ਇਹਦਾ ਵੀ ਬਾਹਲਾ ਚੰਗਾ ਹੈਗਾ।
ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਤੇ ਥਣ ਲੱਗਿਆ ਵਗਾ। ਬਾਕੀ ਦੁੱਧ ਵਾਲੀ ਨਾੜ ਚੈੱਕ ਕਰੋ, ਬੜੀ ਚੰਗੀ ਹੈਗੀ।
ਹਾਂਜੀ ਹਾਂਜੀ,
ਤੇ ਖੋਲਿਓ ਬਾਈ, ਇਹਨੂੰ ਵੀ ਤੋਰ ਦੋ ਖੋਲ ਕੇ।
ਦੁੱਧ ਵਾਲਾ ਪੀਸ ਆ ਬਾਈ ਇਹ ਵੀ।
ਸਹੀ ਗੱਲ ਆ। ਬਾਕੀ ਬਰੀਕੀ ਅੰਗ ਆ ਗਈ ਬਾਈ, ਕੱਦ ਕਾਠ ਵਾਲੀ ਆ, ਕੋਈ ਲਿੱਸੀ ਲਾਮੀ ਨਹੀਂ ਹੈਗੀ ਕਿ ਨਹੀਂ ਬਾਈ?
ਹਾਂਜੀ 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 ਬਾਈ, ਬਰੀਕੀ ਅੰਗ ਚ ਹੈ।
ਪਤਲੇ ਸਰੀਰ ਚ ਆ ਗਈ ਕਰਮ ਵਾਲੀ।
ਹਾਂ, ਥੋੜਾ ਜਿਹਾ ਨਾ ਵੈਸੇ ਵੀ ਹਜੇ ਥੋੜਾ ਘਰ ਦਾ ਕਰੀ ਜਾਂਦੀ ਆ ਤੇ ਕੱਖ ਪੱਠਾ ਜਿਹਾ ਨਹੀਂ ਉਸ ਹਿਸਾਬ ਨਾਲ ਖਾਧਾ ਗਾਂ ਨੇ।
ਠੀਕ ਆ। ਇੱਕ ਦੋ ਦਿਨ ਪਸ਼ੂ ਲੈਂਦਾ ਹੀ ਆ ਬਾਈ ਜੀ ਲਾਉਣ।
ਹਾਂ, ਓਪਰਾ ਜਿਹਾ ਕਰੀ ਜਾਂਦੀ ਆ ਵਹਿੜ।
ਸਹੀ ਗੱਲ ਆ ਬਾਈ। ਘਰ ਦਾ ਕਰਕੇ ਬਾਈ ਜ਼ਰੂਰ ਕਰਦੀ ਆ ਥੋੜਾ, ਹੋਰ ਕੋਈ ਦਿੱਕਤ ਨਹੀਂ। ਤੇ ਦਵਿੰਦਰ ਇਹਦਾ ਮੁੱਲ ਅੱਜ ਕੀ ਰਹਿਣ ਵਾਲਾ?
ਇਹਦਾ ਵੀਰੇ ਬਸ 68,000 ਰੁਪਇਆ ਮੁੱਲ ਹੈ ਇਹਦਾ।
ਠੀਕ ਆ।
ਹਾਂ, ਦੇਣ ਲੈਣ।
ਇਹਦਾ ਮੁੱਲ ਅੱਜ 68,000 ਹੋ ਜੂ, ਥੋੜਾ ਘਣਾ ਮਾਨਤਾਨ।
ਹਾਂ, 68,000। ਮਾਣ ਤਾਣ ਕੋਈ ਗੱਲ ਨਹੀਂ ਵੀਰੇ, ਕਰ ਦਿਆਂਗੇ ਆਪਾਂ।
ਠੀਕ ਆ ਬਾਈ।
ਹਾਂਜੀ ਵੀਰੇ,
68,000 ਰੁਪਇਆ ਬਾਈ ਕਹਿੰਦੇ ਇਹਦਾ ਮੁੱਲ, ਬਾਕੀ ਆਏਗੇ ਤਾਂ ਬਾਈ ਮਾਨਤਾਨ ਜ਼ਰੂਰ ਹੋ ਜਾਊਗਾ।
ਹੋ ਜਾਊਗਾ ਬਾਈ।
ਤੇ ਧਾਰਾਂ ਇਹਦੀਆਂ ਵੀ ਮਾਰਾਂਗੇ ਬਾਈ।
ਧਾਰਾਂ ਮਾਰਾਂਗੇ ਬਾਈ, ਧਾਰਾਂ ਮਾਰ।
ਠੀਕ ਆ ਬਾਈ, ਮਾਰ ਹੈ ਬਾਈ।
ਹਾਂ, ਮਾਰ ਦੇ
ਠੰਡੀ ਸੀਲ ਦੇਖੋ ਬੜੀ ਆ। ਦਵਿੰਦਰ ਇਹ ਬਹੁਤ ਸੀਲ ਆ ਨਾ।
ਬਾਈ, ਸੀਲ ਦੀ ਆਪਣੀ ਫੁੱਲ ਗਾਰੰਟੀ ਹੈਗੀ। ਹਾਂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਲੈ ਚਵਾਈ ਚੈੱਕ ਕਰੋ ਬਾਈ। ਮੈਂ ਕਹਣਾ ਬੰਦਾ ਚੋਣ ਵਾਲਾ ਚਾਹੀਦਾ ਹਨਾ, ਜਿਵੇਂ ਮਰਜ਼ੀ ਚੋਈ ਚੱਲੇ।
ਹਾਂਜੀ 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 ਵੀਰੇ, ਹਾਂਜੀ, ਬਾਹਲੀ ਚੰਗੀ ਚੋਣ ਆ ਬਾਈ, ਇਹਦਾ ਵੀ ਮੋਟਾ ਮੋਟਾ ਚੋਣ ਹੈਗਾ, ਕੋਈ ਐ ਦਿੱਕਤ ਹੀ ਨਹੀਂ ਹੈਗੀ।
ਕਿਆ ਬਾਤ ਆ ਬਾਈ, ਲੈ। ਸਹੀ ਗੱਲ ਆ, ਲੈ
ਬਹਿ ਜਾ ਉੱਠ ਜਾ ਵਾਲਾ ਕੰਮ ਹੀ ਹੈਗਾ।
ਕਿਆ ਬਾਤ ਆ ਬਾਈ।
ਹਾਂ,
ਇੱਕ ਨੰਬਰ ਚੋਣ ਚਵਾ ਲੱਗਿਆ ਵਾ। ਬਾਕੀ ਗੱਲ ਬਾਈ ਹੋਰ ਆ, ਦੋਵਾਂ ਦੇ ਮਗਰ ਨਾ ਜਿਹੜੇ ਬੱਚੇ ਆ ਗਏ, ਬੱਸੀਆਂ ਆ ਗਈਆਂ ਹਨਾ।
ਬੱਚੀਆਂ ਵੀਰੇ। ਹਾਂਜੀ ਹਾਂਜੀ ਵੀਰੇ, ਉਹੀ ਗੱਲ ਆ ਬਾਈ, ਮਤਲਬ ਕਿ ਚਲੋ ਆਸ ਵਧ ਜਾਂਦੀ ਹੈ।
ਸਹੀ ਗੱਲ। ਆਸ ਵੱਧ ਜਾਂਦੀ ਆ ਬੰਦੇ।
ਹਾਂ, ਹੈਨਾ।
ਸਹੀ ਗੱਲ ਆ। ਜਿਹੜੇ ਥਣ ਆ ਬਾਈ, ਪਿੱਥੀ ਦੇ ਥਣ ਆ, ਚਵਾਈ ਇੱਕ ਨੰਬਰ ਆ ਬਾਈ ਨੇ ਧਾਰਾਂ ਮਾਰਦੇ ਆ। ਬਾਕੀ ਜਿਹੜਾ ਲੇਵਾ ਹੈਗਾ ਟਾਇਟ ਹਵਾਨੇ ਦੀ ਆ ਗਈ ਬਿਨਾਂ ਮੁੱਲ ਤੋਂ।
ਹਾਂ ਵੀਰੇ, ਐ ਨਹੀਂ ਹੈਗਾ ਕੋਈ ਵੀ ਟੁੱਟਵਾਂ ਜਿਹਾ ਲੇਵਾ ਗਾ। ਹਾਂ, ਚੈੱਕ ਕਰੋ, ਬਹੁਤ ਚੰਗੇ ਮਤਲਬ ਕਿ ਢਾਂਚੇ ਚ ਆ ਗਈ ਇਹ।
ਸਹੀ ਗੱਲ ਆ ਬਾਈ। ਢਾਂਚੇ ਚ ਆ ਗਈ ਹਨਾ। ਸਹੀ ਗੱਲ ਆ।
ਹਾਂਜੀ ਵੀਰੇ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।